ਸ਼ਿਕਾਇਤ ਆਈ ਹੈ ਸੋਹਾਣਾ ਥਾਣੇ ਦੇ ਵਿੱਚ, ਜਿਸ ਨੂੰ ਲੈ ਕੇ ਜੋ ਅਹ ਇੱਕ ਜੋਤਸ਼ੀ ਨੂੰ ਧਮਕੀਆਂ ਭਰੀਆਂ ਕਾਲਸ ਆਈਆਂ, ਉਹਦੇ ਬਾਰੇ ਕੀ ਮਸਲਾ ਹੈ?
ਇਹਦੇ ਵਿੱਚ ਸਾਡੇ ਨੂੰ ਜਿਹੜਾ ਸ਼ਿਕਾਇਤਕਰਤਾ ਹੈ, ਉਹਨੇ ਐਸਐਚਓ ਸੋਹਾਣਾ ਦੀ ਟੀਮ ਨੂੰ ਆਪਣਾ ਬਿਆਨ ਲਿਖਾਇਆ, ਜਿਸ ਦੇ ਤਹਿਤ ਅਸੀਂ F I R number ਦੋ ਸੌ ਚੁਰੰਜਾ ਅੰਡਰ ਸੈਕਸ਼ਨ ਤਿੰਨ ਸੌ ਅੱਠ ਬਟਾ ਤਿੰਨ ਬੀ ਐਨ ਐਸ ਦਰਜ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ। ਤੇ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਅ, ਆਪਣੇ ਕਰਦੇ ਹਿਊਮਨ ਇੰਟੈਲੀਜੈਂਸ ਦੀ ਵੀ ਮਦਦ ਲਈ ਜਾ ਰਹੀ ਹੈ ਤੇ ਅ, ਆਪਣੇ ਟੈਕਨੀਕਲ ਸਪੋਰਟ ਵੀ ਲੈ ਰਹੇ।
ਜਿਹੜੀ ਕਾਲ ਆਈ ਹੈ, ਲੋਕਲ ਨੰਬਰ ਤੋਂ ਆਈ ਸੀ ਕਿ ਵਿਦੇਸ਼ੀ ਨੰਬਰ ਤੋਂ ਆਈ ਹੈ?
ਇਹਦੇ ਵਿੱਚ ਵੀ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਅਸੀਂ ਨਹੀਂ ਇਹਦੇ 'ਚ ਦੱਸ ਸਕਦੇ ਹੁੰਦੇ। This is part of investigation. ਜਦੋਂ ਅਸੀਂ ਦੋਸ਼ੀਆਂ ਨੂੰ ਛੇਤੀ ਫੜ ਲਾਂਗੇ ਤੇ ਉਦੋਂ ਫੜਨ ਤੋਂ ਬਾਅਦ ਤੁਹਾਨੂੰ ਵੱਖਰੀ ਪ੍ਰੈਸ ਬਰੀਫ ਦੇ ਵਿੱਚ ਡਿਟੇਲਿੰਗ ਕਰ ਦਿਆਂਗੇ।
ਸਰ, ਇੱਕ ਲਗਾਤਾਰ ਦੇਖਣ ਚ ਆ ਰਿਹਾ ਕਿ ਕਈਆਂ ਨੂੰ ਤਾਂ ਕਾਲਸ ਆ ਰਹੀਆਂ ਨੇ ਤੇ ਕਈ ਵੈਸੇ ਹੀ ਸਿਕਿਉਰਿਟੀ ਪਰਪਸ ਲਈ ਜਿਹੜਾ ਕਿ ਲੈਣ ਲਈ ਅਜਿਹੇ ਹਥਕੰਡੇ ਅਪਣਾ ਰਹੇ ਨੇ, ਤੇ ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਨੇ, ਕਿਸ ਤਰੀਕੇ ਦਾ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ?
ਇਹਦੇ ਵਿੱਚ ਮੈਂ ਅ, ਜਿਹੜੇ ਹੈ ਦੋਵੇਂ ਪਾਸੇ ਚੱਲਦੇ ਆ। ਕਈ ਵਾਰ ਓਰੀਜਨਲ ਵੀ ਹੁੰਦੀਆਂ, ਕਈ ਇਹੋ ਜਿਹੇ ਵੀ ਹੁੰਦੇ ਆ ਸਿਰਫ ਆਪਣੇ ਆਪ ਲਈ ਗਨਮੈਨ ਵਗੈਰਾ ਲੈਣ ਦੇ ਚੱਕਰ ਦੇ ਵਿੱਚ ਅ, ਉਹ ਕਈ ਵਾਰ ਆਪਣੇ ਤੇ ਹੀ ਫਾਇਰਿੰਗ ਵੀ ਕਰਾ ਲੈਂਦੇ ਆ, ਜਿਹੜੀ ਕਿ ਮਾੜੀ ਗੱਲ ਹੈ। ਪਰ ਇਹ ਹੈ ਵੀ ਵੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿੰਦਾ ਵੀ ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਦਿਓ ਤਾਂ ਕਿ ਪੁਲਿਸ ਵੀ ਆਪਣਾ ਕੰਮ ਅ, ਜਿਹੜਾ ਕੋਈ ਕ੍ਰਾਈਮ ਹੋਵੇ ਤੇ ਉਹਨੂੰ ਡਿਟੈਕਟ ਕਰਕੇ ਤੇ ਲੋਕਾਂ ਨੂੰ ਇਨਸਾਫ ਦੇ ਸਕੇ। ਤੇ ਪਰ ਮਤਲਬ ਇਹ ਬਿਨਾਂ ਮਤਲਬ ਤੋਂ ਜੇ ਝੂਠੀ ਇਤਲਾਹ ਦਿਓਗੇ ਤੇ ਸਾਡੇ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਬੜੀਆਂ ਕਲੀਅਰ ਕੱਟ ਹੈ, ਇੱਕ ਸੌ ਬਿਆਸੀ ਦੀ ਅਸੀਂ ਕਾਰਵਾਈ ਹਰ ਉਹ ਬੰਦੇ ਤੇ ਕਰਦੇ ਹਾਂ ਜਿਹੜਾ ਕਿ ਅ, ਝੂਠੀ ਪੁਲਿਸ ਨੂੰ ਝੂਠੀ ਇਤਲਾਹ ਦਿੰਦਾ।
ਤਾਂ ਸਰਕਾਰ ਦੁਆਰਾ ਕਾਲ ਆਉਂਦੀ ਹੈ ਤਾਂ ਨੰਬਰ ਤੇ ਕਾਲ ਕਰੋ ਨਿੱਡਰ ਹੋ ਕੇ। ਕੁਝ ਲੋਕ ਡਰ ਕੇ ਘਰੇ ਵੀ ਬਹਿ ਜਾਂਦੇ ਨੇ ਵੀ ਕੱਲ੍ਹ ਪੁਲਿਸ ਨੂੰ ਦੱਸਣਾ।
ਵੇਖੋ, ਮੈਂ ਤਾਂ ਤੁਹਾਨੂੰ ਇਹੀ ਗੱਲ ਦੱਸ ਰਿਹਾ ਵੀ ਜੇਕਰ ਓਰੀਜਨਲ 'ਚ ਕੋਈ ਵੀ ਗੱਲ ਹੁੰਦੀ ਹੈ, ਤੁਹਾਨੂੰ ਬੇ- ਨਿਸ਼ਚਿੰਤ ਹੋ ਕੇ ਏਜੀਟੀਐਫ ਨੇ ਇੱਕ ਨੰਬਰ ਵੀ ਅ, ਅ, ਜਾਰੀ ਕੀਤਾ ਹੈ। ਉਹਦੇ ਤੇ ਜਦੋਂ ਮਰਜ਼ੀ ਤੁਸੀਂ ਦੱਸੋ ਤੇ ਤਾਂ ਕਿ ਅ, ਪੁਲਿਸ ਫਿਰ ਆਪਣੀ ਕਾਰਵਾਈ ਕਰਦੀ ਹੈ।